ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਪੰਜਾਬ ਦੇ ਉਸ ਨੌਜਵਾਨ ਦੀ, ਜੋ ਕਿ ਪੰਜਾਬ ਦੀ ਮਾਂ ਖੇਡ kabaddi ਦਾ ਧਾਕੜ ਰੇਡਰ ਮੰਨਿਆ ਜਾਂਦਾ ਹੈ। ਛੋਟੀ ਉਮਰ ਵਿੱਚ ਹੀ ਇਹਨਾਂ ਨੇ ਕੌਡੀ ਦੇ ਵਿੱਚ ਇੱਕ ਵੱਡਾ ਨਾਂ ਕਮਾਇਆ, ਪਰ ਕੌਡੀ ਖੇਡਣ ਤੋਂ ਬਾਅਦ ਜਿੱਥੇ ਦੂਜੇ ਖਿਡਾਰੀ ਆਪਦੇ ਘਰੇ ਜਾਂਦੇ ਨੇ, ਮਾਂ ਦੇ ਹੱਥਾਂ ਦੀ ਰੋਟੀ ਖਾਂਦੇ ਨੇ, ਇਹ ਸਾਰੇ ਪਲ ਇਸ ਕੌਡੀ ਦੇ ਖਿਡਾਰੀ ਤੋਂ ਕੋਹਾਂ ਦੂਰ ਨੇ, ਕਿਉਂਕਿ ਨਾ ਹੀ ਇਸ ਦੇ ਮਾਂ-ਬਾਪ ਨੇ ਤੇ ਨਾ ਹੀ ਇਸ ਦਾ ਕੋਈ ਆਪਣਾ ਘਰ ਹੈ। ਠੰਡਾਂ ਦੇ ਵਿੱਚ, ਗਰਮੀਆਂ ਦੇ ਵਿੱਚ ਕੌਡੀ ਖੇਡਣ ਤੋਂ ਬਾਅਦ ਐਦਾਂ ਹੀ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਉੱਤੇ ਇਹ ਖਿਡਾਰੀ ਰਾਤਾਂ ਕੱਟਣ ਨੂੰ ਮਜਬੂਰ ਹੈ। ਆਪਾਂ ਜਿਸ ਖਿਡਾਰੀ ਦੀ ਗੱਲ ਕਰ ਰਹੇ ਹਾਂ, ਉਸ ਖਿਡਾਰੀ ਦਾ ਨਾਂ ਹੈ yaddi gunike. Yaddi Gunike ਦਾ ਜਨਮ ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਪਿੰਡ ਗੁਣੀਕੇ ਦੇ ਵਿੱਚ ਹੋਇਆ। ਇਹਨਾਂ ਦਾ ਅਸਲ ਨਾਂ ਹੈ ਸਲੀਮ ਖਾਨ, ਪਰ kabaddi ਦੇ ਵਿੱਚ ਇਹ yaddi gunike ਦੇ ਨਾਂ ਨਾਲ ਮਸ਼ਹੂਰ ਹੈ। ਯਾਦੀ ਦੀ ਉਮਰ ਸਿਰਫ ਤੇਈ ਕੁ ਸਾਲ ਹੈ। ਇਹਨਾਂ ਦੇ ਪਿਤਾ ਦਾ ਨਾਂ ਸੀ ਅਸਲਮ ਖਾਨ, ਜੋ ਕਿ ਇਸ ਦੁਨੀਆ ਵਿੱਚ ਨਹੀਂ ਹਨ। ਪਿਤਾ ਦੀ ਮੌਤ ਤੋਂ ਬਾਅਦ ਇਹਨਾਂ ਦੀ ਮਾਤਾ ਨੇ ਦੂਜਾ ਵਿਆਹ ਕਰਵਾ ਲਿਆ ਤੇ ਇਹਨਾਂ ਦੇ ਦਾਦਾ ਦਾਦੀ ਨੇ ਇਹਨਾਂ ਨੂੰ ਘਰੋਂ ਕੱਢ ਦਿੱਤਾ। ਉਸ ਤੋਂ ਬਾਅਦ ਇਹ ਡੇਢ ਸਾਲ ਦੀ ਉਮਰ 'ਚ ਆਪਦੇ ਨਾਨਕੇ ਪਿੰਡ ਜਾ ਕੇ ਰਹਿਣ ਲੱਗ ਪਏ। ਤੁਹਾਨੂੰ ਦੱਸ ਦਈਏ ਕਿ ਯਾਦੀ ਦਾ ਇੱਕ ਵੱਡਾ ਭਰਾ ਵੀ ਹੈ। yaddi gunike ਨੇ ਆਪਣੇ ਨਾਨਕੇ ਪਿੰਡ ਤੋਂ ਹੀ ਪਲੱਸ ਟੂ ਤੱਕ ਦੀ ਪੜ੍ਹਾਈ ਸਰਕਾਰੀ ਸਕੂਲ ਤੋਂ ਪੂਰੀ ਕੀਤੀ। ਘਰ 'ਚ ਗਰੀਬੀ ਇੰਨੀ ਜ਼ਿਆਦਾ ਸੀ ਕਿ ਉਹਨਾਂ ਦੀ ਫੀਸ ਵੀ ਸਕੂਲ ਦੀ ਮੈਡਮ ਭਰਦੀ ਹੁੰਦੀ ਸੀ, ਜਿਸ ਦਾ ਨਾਂ ਹੈ ਪਰਮਜੀਤ ਕੌਰ। ਤੀਜੀ ਕਲਾਸ ਤੋਂ ਹੀ yaddi gunike ਨੇ kabaddi ਖੇਡਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੇ ਨਾਨਾ ਨਾਨੀ ਤਾਂ ਉਸ ਨੂੰ ਬੇਹੱਦ ਪਿਆਰ ਕਰਦੇ ਸੀ। ਉਹ ਚਾਹੁੰਦੇ ਸੀ ਕਿ ਯਾਦੀ ਇੱਕ ਵੱਡਾ kabaddi ਖਿਡਾਰੀ ਬਣੇ, ਪਰ ਦੂਜੇ ਪਾਸੇ ਉਹਨਾਂ ਦੇ ਮਾਮਾ ਮਾਮੀ ਉਹਨਾਂ ਨਾਲ ਨਫ਼ਰਤ ਕਰਦੇ ਸੀ, ਲੜਦੇ ਝਗੜਦੇ ਰਹਿੰਦੇ ਸੀ। ਉਹ ਕਹਿੰਦੇ ਸੀ ਕਿ ਇਹਨਾਂ ਨੂੰ ਇੱਥੇ ਕਿਉਂ ਰੱਖਿਆ। ਨਾਨਾ ਨਾਨੀ ਦੀ ਮੌਤ ਤੋਂ ਬਾਅਦ ਯਾਦੀ ਨੇ ਦੋ ਤਿੰਨ ਮਹੀਨੇ ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਕੀਤੀ। ਨੌਕਰੀ ਤੋਂ ਬਾਅਦ ਰੇਲਵੇ ਸਟੇਸ਼ਨਾਂ ਉੱਤੇ, ਬੱਸ ਅੱਡਿਆਂ ਉੱਤੇ ਸੋ ਸੋ ਕੇ ਰਾਤਾਂ ਕੱਟਣੀਆਂ ਪਈਆਂ। ਕਈ ਵਾਰ ਤਾਂ ਲੋਕਾਂ ਵੱਲੋਂ ਕੁੱਤਿਆਂ ਨੂੰ ਪਾਈ ਰੋਟੀ ਖਾ ਕੇ ਉਹਨਾਂ ਨੇ ਗੁਜ਼ਾਰਾ ਕੀਤਾ। ਪੈਸੇ ਉਧਾਰ ਮੰਗ ਕੇ, ਕਿਰਾਇਆ ਲਗਾ ਕੇ ਯਾਦੀ ਕੌਡੀ ਖੇਡਣ ਜਾਂਦਾ ਹੁੰਦਾ ਸੀ ਤੇ ਫਿਰ ਟਾਈਮ ਨਾਲ ਮੰਗੇ ਪੈਸੇ ਵੀ ਵਾਪਸ ਕਰ ਦੇਣੇ। ਐਨੇ ਮਾੜੇ ਹਾਲਾਤਾਂ ਚੋਂ ਲੰਘਦਿਆਂ ਯਾਦੀ ਨੇ ਮਿਹਨਤ ਨਹੀਂ ਛੱਡੀ ਤੇ ਅੱਜ ਬੱਸਾਂ 'ਚ ਸਫ਼ਰ ਕਰਨ ਵਾਲਾ ਯਾਦੀ ਉਸ ਵਾਹਿਗੁਰੂ ਨੇ ਗੱਡੀਆਂ ਕਾਰਾਂ 'ਚ ਬਿਠਾਤਾ। ਯਾਦੀ ਕਹਿੰਦਾ ਹੈ ਕਿ ਜੇ ਅੱਜ ਨਾਨਾ ਨਾਨੀ ਹੁੰਦੇ ਤਾਂ ਉਹਨਾਂ ਨੇ ਮੇਰੀ ਖੇਡ ਦੇਖ ਕੇ ਬਹੁਤ ਖੁਸ਼ ਹੋਣਾ ਸੀ, ਕਿਉਂਕਿ ਉਹੀ ਸੀ ਜਿਨ੍ਹਾਂ ਨੇ ਯਾਦੀ ਨੂੰ ਪਾਲਿਆ ਤੇ ਦੇਖ ਰੇਖ ਕੀਤੀ। ਅੱਜ ਕੱਲ੍ਹ ਯਾਦੀ ਮਸਤੂਆਣਾ ਗੁਰਦੁਆਰਾ ਸਾਹਿਬ ਵਿਖੇ ਰਹਿ ਰਿਹਾ ਹੈ ਤੇ ਉੱਥੇ ਸੇਵਾ ਕਰਦਾ ਹੈ ਤੇ ਲੰਗਰ ਛਕਦਾ ਹੈ। ਤੀਜੀ ਕਲਾਸ ਤੋਂ ਕੌਡੀ ਖੇਡਣੀ ਸ਼ੁਰੂ ਕਰਨ ਵਾਲਾ yaddi gunike ਨੌ ਦਸ ਸਾਲ ਸਖਤ ਮਿਹਨਤ ਕਰਨ ਤੋਂ ਬਾਅਦ kabaddi ਖੇਡਦਾ ਖੇਡਦਾ ਸਾਲ ਦੋ ਹਜ਼ਾਰ ਤੇਈ 'ਚ ਮਸ਼ਹੂਰ kabaddi ਖਿਡਾਰੀ ਬਣਿਆ। ਉਹਨਾਂ ਦੇ ਪਿੰਡ ਦੇ ਮੁੰਡੇ ਕਹਿੰਦੇ ਹੁੰਦੇ ਸੀ ਕਿ ਮਰਾਸੀਆਂ ਦੇ ਮੁੰਡੇ ਕਿੱਥੇ ਖੇਡ ਲੈਣਗੇ kabaddi, ਤੇ ਅੱਜ ਉਹੀ ਮੁੰਡੇ ਯਾਦੀ ਨੂੰ ਫੋਨ ਕਰਕੇ ਬਾਈ ਬਾਈ ਕਹਿੰਦੇ ਨੇ ਤੇ ਮਿਲਦੇ ਸਾਰ ਹੀ ਹੱਥ ਮਿਲਾ ਕੇ ਜੱਫੀ ਪਾ ਕੇ ਮਿਲਦੇ ਨੇ। ਅੱਜ ਬਹੁਤ ਸਾਰੇ ਇਨਾਮ ਯਾਦੀ kabaddi ਦੇ ਵਿੱਚ ਜਿੱਤ ਚੁੱਕਾ ਹੈ। ਪਰ ਯਾਦੀ ਦਾ ਇੱਕ ਹੋਰ ਸੁਪਨਾ ਹੈ ਕਿ ਜਿਹੜੇ ਪਿੰਡ ਗੁਣੀਕੇ ਦੇ ਵਿੱਚੋਂ ਉਹਨਾਂ ਨੂੰ ਕਦੇ ਕੱਢਿਆ ਗਿਆ ਸੀ, ਅੱਜ ਉਸੇ ਪਿੰਡ 'ਚ ਘਰ ਪਾਉਣਾ ਹੈ। ਅੱਜ ਯਾਦੀ ਵਧੀਆ ਕੌਡੀ ਖੇਡ ਰਿਹਾ ਹੈ, ਸੋ ਮਾਲਕ ਉਹਨਾਂ ਦੀ ਇਹ ਤਮੰਨਾ ਵੀ ਜ਼ਰੂਰ ਪੂਰੀ ਕਰਨਗੇ। ਹੁਣ ਵੀ ਜਦੋਂ ਗਰਾਊਂਡ ਦੇ ਵਿੱਚ ਕਮੈਂਟਰਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਯਾਦੀ ਦੇ ਮਾਂ-ਬਾਪ ਨਹੀਂ ਹੈਗੇ, ਤਾਂ ਵੀ kabaddi ਦੇ ਵਿੱਚ ਮੱਲਾਂ ਮਾਰਦਾ ਮੁੰਡਾ, ਇਹ ਗੱਲ ਸੁਣ ਕੇ ਯਾਦੀ ਦਾ ਰੋਣ ਨਿਕਲ ਜਾਂਦਾ ਹੈ, ਉਹ ਭਾਵੁਕ ਹੋ ਜਾਂਦਾ ਹੈ, ਕਿਉਂਕਿ ਯਾਦੀ ਨੂੰ ਉਹਨਾਂ ਦੇ ਦਾਦਾ ਦਾਦੀ ਪਰਿਵਾਰ ਨੇ ਵੀ ਠੁਕਰਾਇਆ, ਫਿਰ ਉਸ ਤੋਂ ਬਾਅਦ ਨਾਨਕੇ ਮਾਮੇ ਮਾਮੀਆਂ ਨੇ ਵੀ ਠੁਕਰਾਇਆ, ਸੰਭਾਲਿਆ ਤਾਂ ਸਿਰਫ ਉਹਨਾਂ ਦੇ ਨਾਨਾ ਨਾਨੀ ਨੇ। ਨਾਨਾ ਉਹਦਾ ਪਿੰਡ ਦਾ ਚੌਕੀਦਾਰ ਸੀ ਤੇ ਨਾਨੀ ਪਿੰਡ ਦੀ ਦਾਈ ਸੀ। ਸੋ ਇਹ ਸੀ yaddi gunike ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਗੱਲਾਂ। ਜੇ ਤੁਹਾਨੂੰ ਵੀ ਯਾਦੀ ਦੀ ਕਬੱਡੀ ਪਸੰਦ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰੋ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ik c dessi channel ਨੂੰ ਸਬਸਕ੍ਰਾਈਬ ਜਰੂਰ ਕਰੋ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।